ਤੇ ਲਓ ਮਿੱਤਰੋ, ਕਰੋ ਚੈੱਕ ਕਰਾਂ, ਪ੍ਰੋਪਰ ਜਮਾਂ ਜੈਨੂਅਨ ਉਵੇਂ ਜੁਕਰੀ ਫਿਟਿੰਗ ਹੋ ਗਈ ਨਾ ਸਾਰੀ।
ਸਾਰਾ ਉਹੀ।
ਤੇ ਸਾਰੀਆਂ ਚੀਜ਼ਾਂ ਨਵੀਆਂ ਪੈ ਗਈਆਂ ਫਿਰ A to Z।
ਹੂੰ, ਆਏ ਨਹੀਂ ਵੀ ਆਹ ਪੇਂਟ ਕਰਕੇ ਪਾਤੇ ਜਾਂ ਕੁਛ ਵੀ ਆ, ਸਾਰਾ ਜੋ ਜੈਂਕ ਸਮਾਨ ਆਉਂਦਾ ਸੀ ਓਰੀਜਨਲ ਉਸੇ ਤਰ੍ਹਾਂ ਹੀ ਸਾਰਾ ਉਹ ਕਰਿਆ।
ਹਾਂ, ਠੀਕ ਆ, ਉਵੇਂ ਜੁਕਰ ਕੱਲੇ ਕੱਲੇ ਨਾਟ ਬੁਲਟ ਯਾਰ ਕਹਿੰਦੀ ਬਰੀਕੀ ਦੇ ਨਾਲ।
ਜੋ ਵੀ ਪਾਈਪਾਂ ਵਗੈਰਾ ਆਹ ਦੇਖੋ ਵੀ ਐ ਨਹੀਂ ਉਹਨਾਂ ਨੂੰ ਪੇਂਟ ਆ ਜਿਹੜੀ ਚੀਜ਼ ਮੈਂ
ਹੂੰ, ਸਹੀ ਗੱਲ ਆ। ਠੀਕ ਆ, ਬਾਕੀ ਰੰਗ ਦੀ ਕੁਆਲਿਟੀ ਵੀ ਪੂਰੀ ਸਿਰਾ ਕਰੀ ਪਈ ਆ ਯਾਰ। ਆਹ ਦੇਖੋ ਕਿਹੜੇ ਲੋਟ ਚਮਕਦਾ ਹੈਗਾ ਹਨਾ ਟਰੈਕਟਰ। ਥੋੜੀ ਮੂੰਹ ਦੀ ਨਾ ਮਿੱਤਰ ਰੰਗ ਵਿੱਚ ਹੀ ਰੰਗ ਫਿਰ ਇਹ ਤਾਂ ਡੂਕੇ ਦਾ ਕੀਤਾ ਓਰੀਜਨਲ ਏਜੰਸੀ ਵਾਲਾ।
ਡੂਕੇ ਕੀਤਾ। ਹਾਂ, ਏਜੰਸੀ ਵਾਲਾ।
ਠੀਕ ਆ, ਸੋ ਲਾ ਦੇ ਮੜੀ ਜੀ। ਤੇ ਬਾਕੀ ਆ ਸਾਰਾ ਸਮਾਨ ਨਵਾਂ ਹੀ ਲੱਗ ਗਿਆ ਨਾ, ਸੀਟ ਵਗੈਰਾ, ਐਂਡੀ ਇੰਡੀਕੇਟਰ ਵਗੈਰਾ, ਸਾਰੀ ਫਿਟਿੰਗ ਵਗੈਰਾ, ਇਹ ਤਾਂ ਸਾਰਾ ਨਵਾਂ ਹੀ ਲੱਗਣਾ ਸੀ ਚੀਜ਼।
ਹੂੰ, ਹੁਣ ਪ੍ਰੋਪਰ ਦੇਖ ਲਓ, ਮਡਗਾੜ ਆ ਜਿਵੇਂ ਖੜੇ ਜਮਾ ਸਿੱਧੇ ਆ ਹੁਣ, ਕੋਈ ਚੀਜ਼ ਐ ਨਹੀਂ ਕੀ ਲੱਗਦੇ ਵੀ ਪੁਰਾਣੇ ਲੱਗੇ ਵੇ ਆ।
ਹਾਂ, ਠੀਕ ਆ। ਅੱਗੇ ਤਾਂ ਟਾਇਰਾਂ ਦੇ ਸੇਕੇ ਨਾਲ ਹੀ ਉਹ ਹੋ ਗਿਆ ਸੀ ਲੋਹਾ।
ਕਿ ਨਾ ਇਸ ਤਰ੍ਹਾਂ ਇਸ ਤਰ੍ਹਾਂ ਇੱਥੋਂ ਉੱਠੇ ਵੀ ਸੀ, ਐ ਐ ਹੋਏ ਵੀ ਸੀਗੇ।
ਹਾਂ, ਠੀਕ, ਘੁੰਮ ਗਏ ਸੀਗੇ ਅੱਗ ਲੱਗਣ ਕਾਰਨ।
ਉਹ ਇੱਥੋਂ ਵੀ ਫਾਲਟ ਫਾਲਟ ਪੈ ਗਿਆ ਸੀ ਨਾ, ਲਾਲ ਹੋ ਗਏ ਸੀ ਜਮਾ।
ਠੀਕ ਆ, ਆ ਮੱਚੇ ਪੇ ਸਵਾਹ ਹੋ ਗਈ ਯਾਰ ਹਨਾ।
ਹਾਂ ਹਾਂ,
ਠੀਕ ਆ, ਤੇ ਮਾਡਲ ਇਹ ਕਿਹੜਾ ਹੈਗਾ?
ਇਹ ਚੌਦਾਂ ਤੇ ਪੰਦਰਾਂ, ਪੰਦਰਾਂ ਮਾਡਲ, ਚੌਦਾਂ ਪੰਦਰਾਂ ਮਾਡਲ।
ਚੌਦਾਂ ਪੰਦਰਾਂ ਮਾਡਲ ਦੇ ਕਰੀਬ ਆ ਟਰੈਕਟਰ।
ਹਾਂ
ਠੀਕ ਆ, ਲੈ ਮਿੱਤਰੋ ਦੇਖੋ ਹੁਣ ਵੀਰਾਂ ਨੇ ਦੁਬਾਰੇ ਰੀਪੇਂਟ ਕਰਤਾ ਇਹਨੂੰ। ਟਰੈਕਟਰ ਨੂੰ ਅੱਗ ਲੱਗ ਕੇ ਜਮਾਂ ਕਹਿੰਦੀ ਸੜ ਕੇ ਸਵਾਹ ਹੋ ਗਿਆ ਸੀ ਟਰੈਕਟਰ ਇਹ।
ਹਾਂ।
ਪਿੰਡ ਰੋੜੀ, ਜ਼ਿਲ੍ਹਾ ਸਰਸੇ ਦਾ ਇਹ ਟਰੈਕਟਰ ਹੈਗਾ।
ਹੂੰ
ਤੇ ਜਿਹੜੇ ਵੀਰਾਂ ਨੇ ਵੀਡੀਓ ਦੇਖੀਆਂ ਹੋਣਗੀਆਂ ਉਹਨਾਂ ਨੂੰ ਤਾਂ ਪਤਾ ਹੈ ਨਾ ਇਹ ਟਰੈਕਟਰ ਦਾ ਵੀ ਕੀ ਹਾਲ ਹੋ ਗਏ ਸੀਗੇ।
ਹੂੰ
ਤੇ ਉਹਦੇ ਤਾਂ ਕਹਿੰਦੀ ਵੀ ਜਿਹੜਾ ਵੀ ਵੀਰ ਦੇਖ ਲੈਂਦਾ ਸੀ ਯਾਰ, ਹਰੇਕ ਦੇ ਅੱਖ 'ਚੋਂ ਹੰਝੂ ਡਿੱਗਦੇ ਸੀ ਨਾ ਟਰੈਕਟਰ ਦੇਖ ਕੇ।
ਹੂੰ
ਉਦੋਂ ਨੁਕਸਾਨ ਵੀ ਬਹੁਤ ਹੋਇਆ ਐਤਕੀ ਜ਼ਿਮੀਂਦਾਰ ਭਰਾਵਾਂ ਦਾ।
ਹਾਂ, ਬਹੁਤ ਜ਼ਿਆਦਾ ਵਿਚਾਰਿਆਂ ਦੀ ਉਹਨਾਂ ਦੀ ਕਣਕ ਵੀ ਨੁਕਸਾਨੀ ਗਈ।
ਹਾਂ, ਕਣਕਾਂ ਵਗੈਰਾ ਬਹੁਤ ਯਾਰ ਯਾਰ ਐਤਕੀ ਨੁਕਸਾਨ ਹੋਇਆਗਾ, ਮਸ਼ੀਨਰੀ ਦਾ ਵੀ ਤੇ ਫਸਲਾਂ ਦਾ ਵੀ।
ਹਾਂ। ਹੂੰ, ਚਲੋ ਆਪਾਂ, ਹਾਂ ਆਪਾਂ ਵੀ ਜਦੋਂ ਉਹਨਾਂ ਨੇ ਦੱਸਿਆ, ਜਦੋਂ ਮੇਰੇ ਨਾਲ ਗੱਲ ਹੋਈ ਵੀ ਐਂ ਕਰਕੇ ਟਰੈਕਟਰ ਵੀ ਮੱਚ ਗਿਆ, ਵੀ ਨੁਕਸਾਨ ਹੋ ਗਿਆ, ਆਪਾਂ ਵੀ ਉਹਨਾਂ ਦਾ ਮਾਣ ਤਾਣ ਪੂਰਾ ਰੱਖਿਆ।
ਹਾਂ, ਸਹੀ ਗੱਲ ਆ। ਹਾਂ, ਠੀਕ ਆ। ਤੇ ਮਿੱਤਰੋ ਆਪਣੇ ਵੀਰ ਮਿੱਤਰ ਸੀਗੇ, ਉਹਨਾਂ ਨੇ ਆਪਾਂ ਨੂੰ ਫੋਨ ਲਾਇਆ, ਕਹਿੰਦਾ ਵੀ ਰੰਗ ਪੇਂਟ ਕਰਵਾਉਣਾਗਾ। ਮਾਂ ਤੁਸੀਂ ਕੇਰਾਂ ਉੱਥੇ ਭਾਈ ਰੂਪੇ ਦੇਖ ਕੇ ਆ ਜਾ ਕੇ ਤੇਜੂ ਦਾ ਕੰਮ, ਫੇਰ ਦੇਖ ਦੱਸੀ ਨਾ ਵੀ।
ਹਾਂ, ਹੁਣ ਵੀ ਜੇ ਕਿਸੇ ਬੰਦੇ ਨੇ ਟਰੈਕਟਰ ਦੇਖਣਾ, ਬਸ ਕੱਲ੍ਹ ਨੂੰ ਬਾਈ ਯਾਰ ਉਹ ਆ ਕੇ ਲੈ ਜਾਣਗੇ ਰੂੜੀ, ਪਿੰਡ ਰੂੜੀ।
ਹਾਂ, ਠੀਕ ਆ। ਕੱਲ ਕੱਲ ਨੂੰ ਪਿੰਡ ਰੋੜੀ ਉਹਨਾਂ ਦਾ, ਜ਼ਿਲ੍ਹਾ ਸਰਸਾ।
ਹਾਂ, ਕੱਲ੍ਹ ਜਾਂ ਪਰਸੋਂ ਤੱਕ ਪਹੁੰਚ ਜੂਗਾ ਟਰੈਕਟਰ ਤੇ ਆਪ ਦਾ ਚੈੱਕ ਕਰ ਸਕਦਾ ਬੰਦਾ ਕੋਈ ਵੀ।
ਠੀਕ ਆ, ਹਾਂ, ਚੈੱਕ ਕਰ ਸਕਦੇ ਹੋ। ਬਾਕੀ ਮਿੱਤਰੋ ਪੁਰਾਣੀਆਂ ਵੀਡੀਓ ਆਪਾਂ ਵਿੱਚ ਵੀਡੀਓ ਕਲਿੱਪ ਲਾ ਦਾਂਗੇ ਸਾਰੇ ਘੱਟ ਘੱਟ ਪੁਰਾਣੇ ਮੱਚੇ ਹੋਏ ਟਰੈਕਟਰ ਦੇ, ਤੇ ਹੁਣ ਦੀ ਲੁੱਕ ਤੇ ਉਦੋਂ ਦੀ ਲੁੱਕ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ।
ਹਾਂ ਬਿਲਕੁਲ, ਜ਼ਰੂਰ ਬਾਈ।
ਤੇ ਬਾਕੀ ਤੇਜੂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਟਰੈਕਟਰ ਬਹੁਤ ਘੱਟ ਸਮੇਂ ਦੇ ਵਿੱਚ ਤਿਆਰ ਕਰਤਾ ਨਾ ਤੇਜੂ।
ਹਾਂ ਬਾਈ।
ਤੇ ਜੇ ਕਿਸੇ ਕਿਸੇ ਵੀਰ ਨੇ ਹੋਰ ਵੀ ਟਰੈਕਟਰ ਮਿੱਤਰੋ ਤਿਆਰ ਕਰਵਾਉਣਾ, ਪੇਂਟ ਵਗੈਰਾ ਨਾ ਕਰਾਉਣਾਗਾ, ਤਾਂ ਕੰਟੈਕਟ ਜਿਹੜਾ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ।
ਹਾਂ ਹਾਂ,
ਆ ਸਾਹਮਣੇ ਭਾਈ ਰੂਪੇ ਵਾਲਾ ਪੁਲ ਹੋ ਹੋ ਗਿਆ, ਇੱਧਰਲੀ ਸਾਈਡ ਰਾਮਪੁਰ ਵਾਲੀ ਸਾਈਡ ਆ ਗਈ, ਇੱਧਰਲੀ ਸਾਈਡ ਸਲਾਦਪੁਰੇ ਵਾਲੀ ਆ ਗਈ।
ਲਓ
ਤੇ ਆਪਾਂ ਇਹ ਉਨਾਹਠ ਗਿਆਰਾਂ ਦਾ ਨਾ ਪ੍ਰੋਪਰ ਕੰਮ ਹੈਗਾ ਹੀ ਹੈਗਾ ਫੋਰ ਬਾਈ ਫੋਰ ਕਰਨ ਦਾ। ਜਿਵੇਂ ਮਹਿੰਦਰੇ ਵਰਗੇ ਇੱਧਰ ਆ ਗਏ, ਇਹ ਵੀ ਮੋਟੀਵੇਸ਼ਨ ਹੋ ਕੇ ਗਿਆ ਹੋਇਆ ਸੀ ਨਾ।
ਇਹ ਪਹਿਲਾਂ ਹੋ ਕੇ ਗਿਆ ਵਾ।
ਠੀਕ ਆ, ਤਾਂ ਮਾੜਾ ਮੋਟਾ ਕੰਮ ਹੋਣ ਆਇਆ ਦੁਬਾਰੇ।
ਹਾਂ,
ਤੇ ਉਨਾਹਠ ਗਿਆਰਾਂ ਜਿਵੇਂ ਫੋਰ ਬਾਈ ਫੋਰ ਇੱਧਰਲੀ ਸਾਈਡ ਤੇ ਖੜੀ ਜਾਂਦਾ ਖੜਾ ਗਾ, ਇਹਦਾ ਵੀ ਕੰਮ ਚੱਲੀ ਜਾਂਦਾ ਪ੍ਰੋਪਰ ਇਹਨਾਂ ਕੋਲੇ। ਤੇ ਇਹ ਟਰੈਕਟਰ ਆਪਾਂ ਵਿੱਚ ਦੀ ਇਹਨਾਂ ਨੂੰ ਕਿਹਾ ਵੀ ਸਾਨੂੰ ਤਿਆਰ ਕਰਕੇ ਦੇਵੋ ਘੱਟ ਤੋਂ ਘੱਟ ਸਮੇਂ ਦੇ ਵਿੱਚ। ਤੇ ਪਹਿਲਾਂ ਇਹਦਾ ਇੰਜਨ ਦਾ ਸਾਰਾ ਕੰਮ ਹੋਇਆ, ਉਹ ਤੇ ਟਾਈਮ ਵੱਧ ਲੱਗ ਗਿਆ, ਉਹ ਚੀਜ਼ ਤੇ ਟਾਈਮ ਵੱਧ ਲੱਗ ਗਿਆ ਤੇ ਰੰਗ ਤੇ ਘੱਟ ਲੱਗਿਆ ਨਾ।
ਮਕੈਨੀਕਲ ਕੰਮ ਸਾਰਾ ਹੋਇਆ। ਹਾਂ ਹਾਂ
ਤੇ ਬਾਕੀ ਟਾਇਰ ਵਗੈਰਾ ਨਵੇਂ ਪਾਉਣੇ ਸੀ ਵੀਰੇ, ਨਵੇਂ ਪਵਾ ਕੇ ਕਹਿੰਦਾ ਗੱਲ ਬਣ ਗਈ ਟਰੈਕਟਰ ਦੀ। ਦੁਬਾਰੇ ਕਹਦੀ ਵੀ ਸਹੀ ਹੋਊਗਾ ਸਲਾਮਤ,
ਹਾਂ, ਬਹੁਤ ਵਧੀਆ ਕੰਮ ਹੋਇਆ ਤੇ।
ਨਹੀਂ ਤਾਂ ਕਬਾੜ 'ਚ ਹੀ ਜਾਂਦਾ ਪਟਿਆਲੇ।
ਹਾਂ, ਸਾਰੇ ਵੀ ਹੁਣ ਜਿ- ਜਿੱਦਾਂ ਟਰੈਕਟਰ ਆਇਆ ਵੀ ਆ ਇੱਥੇ, ਚਲੋ ਇੱਥੇ ਬਾਹਰ ਕੰਮ ਕੁੰਮ ਕਰਦੇ, ਬਾਹਰ ਖੜਾ ਰਹਿੰਦਾ ਸੀ ਟਰੈਕਟਰ, ਸਾਰੇ ਕਹਿੰਦੇ ਸੀ ਕਬਾੜ ਚੋਂ ਲਿਆਂਦਾ, ਕਬਾੜ ਚੋਂ ਲਿਆਂਦਾ, ਕਬਾੜ ਕੀ ਕਰਨਾ ਸੀ ਇਹ, ਪਰ ਅੱਜ ਆ ਕੇ ਦੇਖਦੇ ਆ।
ਹਾਂ ਠੀਕ ਆ, ਹਾਂ ਠੀਕ ਆ। ਹਾਂ ਵੀ ਅੱਜ ਜਿਹੜੀ ਨੁਹਾਰ ਆ ਟਰੈਕਟਰ ਦੀ ਉਹ ਬਦਲ ਗਈ ਜਮਾਂ, ਅੱਜ ਨਵੇਂ ਵਾਲੀ ਹੋ ਗਈ ਜਮਾਂ।
ਹਾਂ,
ਹੁਣ ਤਾਂ ਇਕੱਲੇ ਹਾਰ ਦੀ ਘਾਟ ਰਹਿ ਗਈ, ਕੱਲ ਨੂੰ ਉਹਨਾਂ ਦੇ ਆਉਂਦੇ ਨੂੰ ਮਤਲਬ ਹਾਰ ਵੀ ਪਾ ਕੇ ਖੜਾ ਦੀ ਟਰੈਕਟਰ, ਤੇ ਉਹਨਾਂ ਦਾ ਵੀ ਕਹਿੰਦੀ ਜੀ ਸਾਹਿਬ ਪੂਰਾ ਹੋ ਜੇ ਵੀ ਹਾਂ ਵੀ ਟਰੈਕਟਰ ਹੈਗਾ ਗਾ।
ਪਾ ਦਾਂਗੇ, ਹਾਰ ਪਾ ਦਾਂਗੇ। ਹਾਂ
ਬਾਕੀ ਕੱਲ ਦਾ ਕੱਲ ਵਾਲੀ ਵੀਡੀਓ ਕਲਿੱਪ ਵੀ ਬਣਾ ਲਈ ਉਹਨਾਂ ਦੇ ਵੀਰਾਂ ਨੂੰ, ਪੁੱਛ ਲਈ ਮਾੜਾ ਜਿਹਾ ਵੀ ਕੰਮ ਕਿਵੇਂ ਲੱਗਿਆ ਹਨਾ, ਉਹਨਾਂ ਨੂੰ ਪੁੱਛ ਕੇ ਆਪਾਂ ਵੀਡੀਓ।
ਹਾਂ, ਵੀ ਕੰਮ ਕਿਵੇਂ ਲੱਗਿਆ, ਸਹੀ ਆ। ਹਜੇ ਤੱਕ ਉਹ ਬੰਦਿਆਂ ਨੇ ਮੈਨੂੰ ਇੰਨੇ ਟਰੈਕਟਰ ਤਿਆਰ ਕਰਤੇ ਜਾਂ ਕੁਛ ਵੀ, ਹਜੇ ਤੱਕ ਇਹ ਬੰਦਿਆਂ ਦੀ ਇੱਕ ਸਿਫਤ ਆ ਗਈ, ਹਜੇ ਤੱਕ ਇਹਨਾਂ ਨੇ ਮੈਥੋਂ ਫੋਟੋ ਨਹੀਂ ਮੰਗਵਾਈ ਟਰੈਕਟਰ ਦੀ, ਕੋਈ ਵੀ ਇੱਕ ਵੀ ਫੋਟੋ ਨਹੀਂ ਗਈ ਹਜੇ ਤੱਕ।
ਹਾਂ ਠੀਕ ਆ, ਹਾਂ ਟਰੈਕਟਰ ਦੀ ਗਈ ਨਹੀਂ ਫੋਟੋ।
ਜਿੱਦਾਂ ਮੱਚਾ ਆਇਆ ਵਾ ਤਿਆਰ ਹੁੰਦੇ ਚ ਨਹੀਂ ਬੰਦਾ ਕਹਿ ਦਿੰਦਾ ਵੀ ਮੇਰਾ ਟਰੈਕਟਰ ਕਿਵੇਂ ਹੋ ਗਿਆ, ਕਿੰਨਾ ਕੁ ਬਣ ਗਿਆ, ਇੱਕ ਪਰਸੈਂਟ ਵੀ ਇੱਕ ਫੋਟੋ ਵੀ ਨਹੀਂ ਹਜੇ ਉਹਨਾਂ ਨੂੰ ਗਈ।
ਹਾਂ ਹਾਂ ਵੀ ਕਿੰਨਾ ਕਿੰਨਾ ਅੱਚ ਵੀ ਜੀ ਲੱਗੀ ਰਹਿੰਦੀ ਆ ਵਿੱਚ। ਠੀਕ ਆ,
ਉਹਨਾਂ ਨੂੰ ਇੱਕ ਸਰਪ੍ਰਾਈਜ਼ ਦੇਣਾ ਆਹ ਚੀਜ਼ ਦਾ।
ਓਕੇ ਠੀਕ ਆ। ਵੀਡੀਓ ਆਪਾਂ ਲੇਟ ਪਾਵਾਂਗੇ ਉਹਨਾਂ ਦੇ ਘਰੇ ਪਹੁੰਚਣ ਤੋਂ ਬਾਅਦ।
ਹਾਂ
ਬਾਕੀ ਮਿੱਤਰੋ ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਉਹੀ ਟਰੈਕਟਰ ਆ ਪਿੰਡ ਰੋੜੀ ਵਾਲਾ, ਜਿਹੜਾ ਸਰਸੇ ਵਾਲਾ, ਜਿਹੜਾ ਅੱਗ ਦੀ ਲਪੇਟ ਦੇ ਆਉਣ ਵਿੱਚ ਆਉਣ ਕਾਰਨ ਇਹ ਸਾਰਾ ਟਰੈਕਟਰ ਮੱਚ ਕੇ ਇਹ ਕਿਹੜੇ ਸੜ ਕੇ ਸੁਆਹ ਹੋ ਗਿਆ ਸੀਗਾ, ਤੇ ਇਹਦਾ ਦੁਬਾਰੇ ਜਨਮ ਹੋਇਆ ਟਰੈਕਟਰ ਦਾ। ਤੇ ਬਾਕੀ ਰੰਗ ਪੇਂਟ ਹੋਇਆ ਸਾਰਾ, ਇੰਜਨ ਗੇਅਰ ਦਾ ਕੰਮ ਹੋਇਆਗਾ।
ਹੂੰ ਆ
ਤੇ ਬਾਕੀ ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਕੋਈ ਗੱਲਬਾਤ?
ਹੋਰ ਆਪਾਂ ਤਾਂ ਇਹ ਕਹਿੰਦੇ ਆ, ਆਪਣੇ ਜਿਹੜੇ ਦਰਸ਼ਕ ਦਰਸ਼ਕ ਆਪਾਂ ਨੂੰ ਦੇਖ ਰਹੇ ਆ, ਆਪਣੀਆਂ ਵੀਡੀਓ ਲਾਈਕ ਕਮੈਂਟ ਕਰਦੇ ਆ, ਆਪਾਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਜੇ ਕੰਮ ਕਰਵਾਉਣਾ ਜੈਨੂਅਨ ਤਰੀਕੇ ਨਾਲ ਸਹੀ ਕੰਮ ਕਰਵਾਉਣਾ, ਉਹ ਬੰਦਾ ਸਾਡੇ ਨਾਲ ਕੰਟੈਕਟ ਕਰੇ ਜਦੋਂ ਮਰਜ਼ੀ।
ਹਾਂ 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 ਜੈਨੂਅਨ ਤਰੀਕੇ ਨਾਲ ਕਰਾਓ, ਸਹੀ ਸਹੀ ਗੱਲ ਆ। ਹਾਂ ਹਾਂ
ਆਪਾਂ ਉਹ ਕੰਮ ਨਹੀਂ ਕਰਦੇ ਵੀ ਹੋਰ ਦਸ ਹਜ਼ਾਰ 'ਚ ਹੋ ਜੂ, ਪੰਦਰਾਂ 'ਚ ਹੋ ਜੂਗਾ, ਵੀ ਕਰ ਦਾਂਗੇ ਆਏਂ ਆ, ਉਹ ਚੀਜ਼ ਨਹੀਂ।
ਹਾਂ ਹਾਂ ਠੀਕ ਹੈ।
ਆਪਾਂ ਅਗਲੇ ਨੂੰ ਆਪ ਗਾਈਡਨੈਸ ਸਹੀ ਕਰਦੇ ਆ ਵੀ ਆਹ ਚੀਜ਼ 'ਤੇ ਪੈਸਾ ਤੇਰਾ ਵੀਰ ਲੱਗਣਾ ਜਾਂ ਜੋ ਵੀ ਆ ਨਾ।
ਹਾਂ ਸਹੀ ਗੱਲ ਹੈ। ਜਿਵੇਂ ਹੁਣ ਆਹ ਸੋ ਸਾਹ ਦੇ ਬੈਂਡ ਆ ਜਿਹੜੇ ਇਹ ਨਿਕ ਡੈਂਟ ਨੇ ਬਹੁਤ ਘੱਟ ਨਿਕਲਦੇ ਨੇ ਇਹ ਚੀਜ਼ਾਂ ਚੋਂ, ਇਹ ਜਮਾਂ ਐ ਲੱਗਦੀ ਜਿਵੇਂ ਜਮਾਂ ਨਵੀਂ ਲਾਈ ਹੁੰਦੀ ਹੈ ਨਾ ਯਾਰ।
ਹਾਂ ਜਿੰਨ ਹੂੰ ਹਾਂ, ਬਾਕੀ ਹਾਂ ਬਾਕੀ ਜਿੰਨਾ ਵੀ ਮੈਂ ਸਪੇਅਰ ਪਾਰਟ ਦਾ ਸਮਾਨ ਹੁੰਦਾ, ਹਰ ਇੱਕ ਚੀਜ਼ ਕੰਪਨੀ ਦੀ ਨਵੀਂ ਲਾਉਣਾ, ਉਹ ਨਹੀਂ ਵੀ ਪੇਂਟ ਮਾਰਤਾ ਪੁਰਾਣੇ ਪਕਾਸਤੇ ਜਾਂ ਕੁਛ ਵੀ ਆ।
ਹਾਂ ਠੀਕ ਹੈ, ਓਕੇ। ਹਾਂ ਤੇ ਬਾਕੀ ਮਿੱਤਰੋ ਕਿਵੇਂ ਤਿਆਰ ਹੋਇਆ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਪੰਦਰਾਂ ਚੌਦਾਂ ਮਾਡਲ ਟਰੈਕਟਰ ਆ ਇਹ, ਤੇ ਇਕੱਠੇ ਤੇਲ ਵਾਲਾ ਹੈਗਾ ਟਰੈਕਟਰ ਇਹ। ਤੇ ਜਿਹੜੇ ਵੀਰ ਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਹਰੇਕ ਬੰਦਾ ਜਿਹੜਾ ਵੀਰ ਦੇਖੀ ਜਾਂਦਾ ਵੀ ਇਹ ਟਰੈਕਟਰ ਹੈ ਰੋੜੀ ਵਾਲਾ, ਪਿੰਡ ਸਰਸ ਪਿੰਡ ਰੋੜੀ ਜਿਹੜਾ ਸਰਸੇ ਵਾਲਾ ਟਰੈਕਟਰ ਜਿਹੜਾ ਅੱਗ ਦੀ ਲਪੇਟ ਦੇ ਵਿੱਚ ਜਮਾਂ ਖਤਮ ਹੋ ਚੁੱਕਿਆ ਸੀ, ਤੇ ਹੁਣ ਇਸ ਟਰੈਕਟਰ ਦਾ ਦੁਬਾਰੇ ਜਿਹੜਾ ਜਨਮ ਹੋਇਆ। ਤੇ ਬਾਕੀ ਕਰ ਦਿਓ ਵੀਡੀਓ ਸ਼ੇਅਰ, ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।